ਅੱਜ ਆਪਾਂ ਤੁਹਾਡੇ ਵਾਸਤੇ ਰਾਉਂਡ ਲਾਸਟਿਕ ਵਾਲੇ ਪਲਾਜੋ ਦੀ ਵੀਡੀਓ ਲੈ ਕੇ ਆਏ ਆ। ਕਸਟਮਰਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਰਾਉਂਡ ਲਾਸਟਿਕ ਵਾਲੇ ਪਲਾਜੋ ਦੀ ਵੀਡੀਓ ਪਾਓ। ਪਹਿਲਾਂ ਵੀਡੀਓ ਆਪਾਂ ਨੇ ਬਹੁਤ ਪਾਈਆਂ ਨੇ, ਉਹ ਅੱਗੇ ਬੈਲਟ ਵਾਲੇ ਦੀਆਂ ਪਾਈਆਂ ਹੋਈਆਂ ਨੇ, ਪਿੱਛੇ ਲਾਸਟਿਕ ਵਾਲੇ ਦੀਆਂ ਪਾਈਆਂ ਨੇ, ਸਾਈਡ ਜਿੱਪ ਵਾਲੇ ਦੀਆਂ ਪਾਈਆਂ ਨੇ। ਫਿਲਹਾਲ ਅੱਜ ਤੁਹਾਨੂੰ ਆਪਾਂ ਰਾਉਂਡ ਲਾਸਟਿਕ ਵਾਲੇ ਪਲਾਜੋ ਦੀ ਵੀਡੀਓ ਪਾ ਰਹੇ ਹਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਅੱਜ ਦੀ ਤੁਹਾਡੀ ਕਟਿੰਗ ਦੱਸਾਂਗੇ ਵੀ ਪਲਾਜੋ ਨੂੰ ਕਿਸ ਤਰ੍ਹਾਂ ਦੀ ਕਟਿੰਗ ਕਰਨੀ ਹੈਗੀ। ਆਪਣੇ ਕੋਲੇ 2 ਮੀਟਰ ਕੱਪੜਾ ਗਾ, ਪਲਾਜੋ ਦੀ ਲੈਂਥ ਹੈਗੀ ਹੈ 33 ਇੰਚ, 26 ਇੰਚ ਰਾਉਂਡ ਦੇ ਵਿੱਚ ਥਾਈਜ਼ ਮਿਣਿਆ ਹੋਇਆ ਆਪਣਾ, ਮੂਹਰੀ ਹੈਗੀ ਹੈ 7 ਇੰਚ। ਸਿਰਫ ਆਪਾਂ ਨੂੰ ਪਲਾਜੋ ਦੇ ਵਿੱਚ ਤਿੰਨ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਲੈਂਥ, ਥਾਈਜ਼ ਤੇ ਮੂਹਰੀ। ਹੁਣ ਆਪਾਂ ਨੂੰ ਰਾਉਂਡ ਲਾਸਟਿਕ ਵਾਲੇ ਵਿੱਚ ਸਿਰਫ ਆਪਾਂ ਉਹਦੇ ਬਾਰੇ ਹੀ ਦੱਸਾਂਗੇ ਅੱਜ ਤੁਹਾਨੂੰ। ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਣਾਗਾ। ਆਹ ਦੇਖੋ ਕੰਨੀਆਂ ਇਸ ਤਰ੍ਹਾਂ ਆਪਾਂ ਨੇ ਆਪਸ ਦੇ ਵਿੱਚ ਜੋੜ ਲੈਣੀਆਂ ਨੇਗੀਆਂ। ਇਹ ਆਪਾਂ ਆਪਣੀ ਸਾਈਡ ਵੱਲ ਰੱਖਾਂਗੇ ਇਸ ਤਰ੍ਹਾਂ। ਜਿਹੜਾ ਕੁੰਡੇ ਵਾਲਾ ਪਾਸਾ ਹੋਊਗਾ ਉਹ ਦੇਖੋ ਇੱਧਰਲੀ ਸਾਈਡ ਰੱਖਣਾ ਹੋਊਗਾ। ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਓਗੇ। ਜੇ ਨੀਚੇ ਤੋਂ ਦੇਖੋ ਵਧਮਾ ਘਟਮਾ, ਕਈ ਵਾਰੀ ਰੇਬ ਕਰਚੇਬ ਕੱਪੜਾ ਹੁੰਦਾ, ਦੇਖੋ ਇਹ ਨੀਚੇ ਤੋਂ ਸਫਾਈ ਦੇ ਨਾਲ ਨਹੀਂ ਕਟਿੰਗ ਕਰੀ ਹੁੰਦੀ, ਤਾਂ ਤੁਸੀਂ ਉਹਨੂੰ ਇੱਕ ਵਾਰ ਪਹਿਲਾਂ ਸਾਫ਼ ਕਰ ਲੈਣਾਗਾ। ਦੇਖੋ ਸਕੇਅਰ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਤੁਸੀਂ ਜੋ ਵੀ ਵਧਮਾ ਘਟਮਾ ਕੱਪੜਾ ਹੋਊਗਾ ਤੁਸੀਂ ਸਾਈਡ ਤੇ ਕੱਢ ਦੇਣਾਗਾ। ਫਿਰ ਆਪਾਂ ਲਗਾਵਾਂਗੇ, ਦੇਖੋ ਇਹਦੇ ਵਿੱਚ ਜਿੰਨੀ ਤੁਸੀਂ ਫੋਲਡਿੰਗ ਕਰਨੀ ਹੋਊਗੀ ਉਨਾ ਨਿਸ਼ਾਨ ਲਗਾਓਗੇ ਇਸ ਤਰੀਕੇ ਨਾਲ। ਬਹੁਤ ਹੀ ਈਜ਼ੀ ਕਟਿੰਗ ਦੱਸਾਂਗੇ ਤੁਹਾਨੂੰ, ਤੁਸੀਂ ਆਸਾਨੀ ਨਾਲ ਆਪਣੇ ਘਰ ਵਿੱਚ ਬੈਠ ਕੇ ਪਲਾਜ਼ੋ ਬਣਾ ਸਕਦੇ ਹੋਗੇ। ਹੁਣ ਦੇਖੋ ਆਪਾਂ ਨੇ ਕੀ ਕਰਨਾਗਾ, ਜਿਨ੍ਹਾਂ ਦੇ 7 ਇੰਚ ਮੂਹਰੀ ਹੋਊਗੀ, ਥਾਈਜ਼ ਦੇ ਵਿੱਚੋਂ 14 ਇੰਚ ਆਉਂਦਾ ਹੋਊਗਾ, ਤੁਸੀਂ ਉਹਦੇ ਵਾਸਤੇ ਸਾਈਡ ਤੋਂ ਕਿੰਨਾ ਕੱਪੜਾ ਲੈਣਾ ਹੋਊਗਾ, ਆਪਾਂ 1.5 ਇੰਚ ਲਵਾਂਗੇ। ਜੇ ਕਈ ਵਾਰ ਥਾਈਜ਼ ਜ਼ਿਆਦਾ ਹੁੰਦਾਗਾ ਫਿਰ ਵੀ ਤੁਸੀਂ ਇੰਨਾ ਹੀ ਲਓਗੇ, ਕਿਉਂਕਿ ਜੇ ਆਪਾਂ ਨੇ ਆਹ ਚੀਜ਼ ਨੂੰ ਘੱਟ ਲੈਤਾ ਜਾਂ ਜ਼ਿਆਦਾ ਲੈ ਲਿਆ ਤਾਂ ਇੱਕ ਸਾਈਡ ਦੇਖੋ ਅੰਦਰ ਨੂੰ ਜ਼ਿਆਦਾ ਵੜੂਗੀ ਤੇ ਥਾਈ ਜ਼ਿਆਦਾ ਹੋਊਗਾ ਤੇ ਆਹ ਚੀਜ਼ ਦੇ ਵਿੱਚੋਂ ਆਪਾਂ ਨੂੰ ਪ੍ਰੋਬਲਮ ਆਊਗੀ ਸਿਉਣ ਦੇ ਵਿੱਚ। ਤਾਂ ਕਰਕੇ ਆਪਾਂ ਨੇ ਆਮ 1.5 ਦੇ ਵਿੱਚ ਹੀ ਲੈਣਾਗਾ ਜੇ ਮੂਹਰੀ 7 ਇੰਚ ਆ। ਜੇ ਮੂਹਰੀ ਤੁਸੀਂ 8-9 ਇੰਚ ਕਰ ਰਹੇ ਹੋ ਤਾਂ ਤੁਸੀਂ ਆਹ ਸਾਈਡ ਸਿਲਾਈ ਦੀ ਘਟਾ ਵੀ ਸਕਦੇ ਹੋਗੇ। ਹੁਣ ਦੇਖੋ ਆਪਾਂ ਨੇ 7 ਇੰਚ ਮੂਹਰੀ ਬਣਾਉਣੀ ਹੈ ਤਾਂ 7 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਪ੍ਰੋਪਰ ਓਨੇ ਹੀ ਲਗਾਉਣੇ ਆ ਜਿੰਨਾ ਆਪਾਂ ਪਲਾਜ਼ੋ ਨੂੰ ਰੈਡੀ ਰੱਖਣਾਗਾ। 7 ਇੰਚ ਤੇ ਆਪਾਂ ਮੂਹਰੀ ਦਾ ਨਿਸ਼ਾਨ ਲਗਾਏਗਾ, 7 ਇੰਚ ਹੀ ਆਪਾਂ ਨੇ ਰੈਡੀ ਰੱਖਣੀ ਆ। ਹੁਣ ਦੇਖੋ ਲੈਂਥ ਹੈਗੀ ਹੈ ਇਹਦੀ 33 ਇੰਚ, ਤਾਂ 33 ਦੇ ਵਿੱਚ ਜਿੰਨਾ ਤੁਸੀਂ ਲਾਸਟਿਕ ਚੌੜਾਈ ਦੇ ਵਿੱਚ ਪਾਉਣਾ, 1 ਇੰਚ ਹੀ ਪਾਉਣਾ, 2 ਇੰਚ ਹੀ ਪਾਉਣਾ, ਤੁਸੀਂ ਉਸੇ ਹਿਸਾਬ ਦੇ ਨਾਲ ਇਹਦੇ ਵਿੱਚ ਵੱਧ ਐਡ ਕਰ ਸਕਦੇ ਹੋ। ਹੁਣ ਦੇਖੋ ਆਪਾਂ ਨੇ 1.25 ਇੰਚ ਹੀ ਲਾਸਟਿਕ ਪਾਉਣਾ ਇਹਦੇ ਵਿੱਚ, ਤਾਂ ਆਪਾਂ 33 ਇੰਚ ਲੰਬਾਈ ਆ, ਤਾਂ ਆਪਾਂ ਇਹਨੂੰ 35 ਇੰਚ ਕਟਾਈ ਦੀ ਕੱਟਾਂਗੇ। 35 ਤੇ ਨਿਸ਼ਾਨ ਲਗਾ ਲਿਆ। ਦੇਖੋ ਆਪਾਂ ਨੇ ਆਹ ਵਾਲਾ ਇੱਕ ਨਿਸ਼ਾਨ ਲਗਾਵਾਂਗੇ ਆਪਾਂ ਆਸਨ ਦਾ, ਜਿਹੜਾ ਆਪਾਂ ਨੇ ਲੈਂਥ ਦਾ ਨਿਸ਼ਾਨ ਲਗਾਇਆ ਉਹ ਤੋਂ ਨੀਚੇ ਆਪਾਂ 13 ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਜੇ ਤੁਸੀਂ ਬੰਨ ਤੁਹਾਡਾ ਉੱਪਰ ਆ, ਬਹੁਤ ਜ਼ਿਆਦਾ ਬੰਨ, ਮੰਨ ਲਓ ਤੁਸੀਂ ਨਾਭੀ ਤੱਕ ਬੰਨ੍ਹਦੇ ਹੋਗੇ ਤਾਂ ਤੁਹਾਨੂੰ ਆਸਨ ਦਾ ਨਿਸ਼ਾਨ ਵੱਧ ਲਾਉਣਾ ਪਊਗਾ, 13.5 ਤੇ ਵੀ ਕਰਨਾ ਪੈ ਸਕਦਾ ਤੇ 14 ਵੀ। ਇਹ ਤੁਹਾਡੇ ਆਪਣੇ ਬੰਨਣ ਦੇ ਹਿਸਾਬ ਨਾਲ ਹੋਊਗਾ। ਜੇ ਆਪਾਂ ਨਾਰਮਲ ਬੰਨ ਤੇ ਬੰਨ ਰਹੇ ਹਾਂ ਤਾਂ ਆਪਾਂ 13 ਇੰਚ ਆਸਨ ਦਾ ਨਿਸ਼ਾਨ ਲਗਾਵਾਂਗੇ।
ਹੁਣ ਕੀ ਕਰਾਂਗੇ ਆਪਾਂ, ਬਿਲਕੁਲ ਇਸ ਤਰ੍ਹਾਂ ਸਿੱਧੇ ਨਿਸ਼ਾਨ ਲਗਾ ਲਾਂਗੇ, ਦੋ ਨਿਸ਼ਾਨ ਹੋਣਗੇ। ਦੇਖੋ ਆਹ ਲੈਂਥ ਦਾ ਹੋ ਗਿਆ, ਆਹ ਆਪਣਾ ਹੋ ਗਿਆ ਆਸਨ ਦਾ ਨਿਸ਼ਾਨ। ਹੁਣ ਦੇਖੋ ਆਪਾਂ ਨੇ ਕੀ ਕਰਨਾ, ਹਾਫ ਇੰਚ ਆਪਾਂ ਕੰਨੀ ਤੋਂ ਹਮੇਸ਼ਾ ਵਾਸਤੇ ਛੱਡਦੇ ਹੁੰਦੇ ਆ, ਚਾਹੇ ਕੋਈ ਵੀ ਪਲਾਜ਼ੋ ਦੀ ਕਟਿੰਗ ਕਰ ਰਹੇ ਆ ਆਪਾਂ। ਹੁਣ ਦੇਖੋ ਆਪਾਂ ਨੇ ਥਾਈਜ਼ ਦਾ ਨਿਸ਼ਾਨ ਲਗਾਉਣਾਗਾ। ਥਾਈਜ਼ ਦੇਖੋ ਆਪਣਾ ਰਾਉਂਡ ਦੇ ਵਿੱਚ ਆਪਾਂ ਨੇ ਗੋਲ ਥਾਈਜ਼ ਮਿਣਿਆ ਹੋਇਆ, ਉਹ ਹੈਗਾ 26 ਇੰਚ। 26 ਦੇ ਵਿੱਚ ਕੀ ਕਰਾਂਗੇ ਆਪਾਂ, 2 ਇੰਚ ਪਲੱਸ ਕਰਾਂਗੇ। ਜੇ ਤੁਹਾਡਾ ਨਾਰਮਲ ਹੀ ਮਿਣਿਆ ਹੋਇਆ, ਜੇ ਬਹੁਤ ਜ਼ਿਆਦਾ ਟਾਈਟ ਮਿਲਿਆ ਤਾਂ ਤੁਹਾਨੂੰ 3 ਇੰਚ ਵੀ ਪਲੱਸ ਕਰਨਾ ਪਊਗਾ। ਉਹ ਤੁਹਾਡੇ ਨਾਪ ਲੈਣ ਦੇ ਸੰਬੰਧ ਵਿੱਚ ਹੋਊਗਾ, ਕਿਸ ਤਰ੍ਹਾਂ ਤੁਸੀਂ ਨਾਪ ਲੈ ਰਹੇ ਹੋਗੇ। ਜਿਵੇਂ ਨਾਰਮਲ ਰਾਉਂਡ ਦੇ ਵਿੱਚ ਆਪਾਂ ਨੇ 26 ਇੰਚ ਨਾਪਿਆ ਹੋਇਆਗਾ ਤਾਂ ਆਪਾਂ ਉਹਦੇ ਵਿੱਚ 2 ਇੰਚ ਪਲੱਸ ਕਰਾਂਗੇ, 28 ਇੰਚ ਹੋ ਜਾਊਗਾ, ਤਾਂ ਆਪਣਾ 14 ਇੰਚ ਥਾਈਜ਼ ਬਣ ਰਿਹਾ। ਦੇਖੋ ਇਹ ਆਪਾਂ ਨੇ 14 ਇੰਚ ਥਾਈਜ਼ ਦਾ ਨਿਸ਼ਾਨ ਲਗਾ ਲਿਆ, 2 ਇੰਚ ਆਪਾਂ ਨੇ ਇਸ ਵੱਲ ਲਗਾਉਣਾ ਅੰਦਰਲੀ ਸਾਈਡ ਵੱਲ। ਹੁਣ ਕੀ ਕਰਨਾ ਆਪਾਂ ਨੇ, ਇਹਦੇ ਵਿੱਚ ਸਿੱਧਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਦੇਖੋ ਹੁਣ ਕੀ ਕਰਨੀ ਆਪਾਂ ਨੇ, ਇੱਥੇ ਗਲਾਈ ਪਾਉਣੀ ਹੋਊਗੀ। ਇਹ ਗਲਾਈ ਤੁਸੀਂ ਬਿਲਕੁਲ ਗਲਾਈ ਦੇ ਵਿੱਚ ਹੀ ਰੱਖਣਾ, ਇੱਥੋਂ ਆਹ ਚੀਜ਼ ਆਪਣੀ ਚੌਰਸ ਨਹੀਂ ਬਣਨੀ ਚਾਹੀਦੀ। ਹੁਣ ਕੀ ਕਰੋਗੇ, 1 ਇੰਚ ਤੇ ਦੇਖੋ ਆਪਾਂ ਇੱਥੋਂ ਢਾਲ ਦੇਣੀ ਆ। ਇਹ ਢਾਲ ਦੇਖੋ ਆਪਾਂ ਨੇ ਜਿਹੜਾ ਨਾਰਮਲ ਨਾਪ ਬੰਨ ਤੇ ਬੰਨਦੇ ਨੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਨੇ ਇਹ ਨਾ ਪਾਈ ਤਾਂ ਆਪਣੇ ਪਲਾਜ਼ੋ ਵਾਲੀ ਆਹ ਸਿਲਾਈ ਤੇ ਖਿੱਚ ਪੈਣ ਲੱਗ ਜਾਂਦੀ ਆ। ਜਿਹੜੇ ਬੰਨ ਉੱਪਰ ਬੰਨਦੇ ਆ ਦੇਖੋ ਉਹਨਾਂ ਦੇ ਵਿੱਚ ਨਾ ਵੀ ਪਊਗੀ, ਕਈ ਵਾਰ ਗਲਤੀ ਵਿੱਚ ਆਪਾਂ ਨਹੀਂ ਵੀ ਪਾਉਂਦੇ, ਐਦਾਂ ਹੀ ਕਰ ਦਿੰਦੇ ਆ, ਉਹਨਾਂ ਦੇ ਚੱਲੂਗੀ। ਬਾਈ ਚਾਂਸ ਦੇਖੋ ਇਹ ਪਾਉਣੀ ਬਹੁਤ ਜ਼ਰੂਰੀ ਆ, ਇਹਦੇ ਨਾਲ ਆਪਣੇ ਆਹ ਜਿਹੜੀ ਸਿਲਾਈ ਆ ਇਹ ਚੜਦੀ ਨਹੀਂ ਹੈਗੀ। ਹੁਣ ਕੀ ਕਰਨਾ, ਤੁਸੀਂ ਇਹਦਾ ਅੱਧ ਲੈ ਲਓਗੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨਾਪ ਨਾਪ ਕੇ ਇਹਦਾ ਅੱਧ ਕਰਨਾਗਾ। ਮੈਕਸਿਮਮ ਤੁਹਾਨੂੰ ਪਤਾ ਹੀ ਚੱਲ ਜੂਗਾ ਵੀ ਇਹਦਾ ਹਾਫ ਕਿੱਥੇ ਜਾ ਰਿਹਾ ਉੱਪਰ ਵਾਲੀ ਚੀਜ਼ ਦਾ। ਆਹ ਤਾਂ ਦੇਖੋ ਆਪਣੇ ਕੰਨੀ ਉਤਾਰਨੀ ਉਤਾਰਨੀ ਇੱਧਰੋਂ, ਜਦੋਂ ਇੱਥੋਂ ਨਿਸ਼ਾਨ ਲਗਾਇਆ ਹੋਇਆ ਆਪਾਂ ਨੇ। ਹੁਣ ਕੀ ਕਰਾਂਗੇ ਆਪਾਂ, ਇੱਥੋਂ ਇਸ ਤਰ੍ਹਾਂ ਨਿਸ਼ਾਨ ਲਗਾ ਦਾਂਗੇ, ਇਸ ਤਰ੍ਹਾਂ ਰੇਬ ਦੇ ਵਿੱਚ ਆ ਜਾਊਗਾ। ਹੁਣ ਆਪਾਂ ਨੇ ਕੀ ਕਰਨਾ, ਨੀਚੇ ਤੋਂ ਜਿੰਨੀ ਆਪਾਂ ਨੇ ਫੋਲਡਿੰਗ ਕਰਨੀ ਆ ਉਨਾ ਹੀ ਆਪਾਂ ਇਹਨੂੰ ਇੱਥੋਂ ਸਟ੍ਰੇਟ ਰੱਖਾਂਗੇ, ਬਿਲਕੁਲ ਸਿੱਧਾ ਨਿਸ਼ਾਨ ਲਗਾਉਣਾਗਾ ਇੱਥੋਂ। ਇਸੇ ਤਰ੍ਹਾਂ ਆਪਾਂ ਫੱਟੀ ਨੂੰ ਥੋੜਾ ਜਿਹਾ ਉੱਪਰ ਲੈ ਕੇ ਜਾਵਾਂਗੇ ਤਾਂ ਆਪਾਂ ਇੱਥੇ ਨਿਸ਼ਾਨ ਲਗਾਉਣਾਗਾ, ਕਿਉਂਕਿ ਜੇ ਤੁਸੀਂ ਫੱਟੀ ਨੂੰ ਨੀਚੇ ਲਾ ਕੇ ਲਗਾਓਗੇ ਤਾਂ ਤੁਹਾਡਾ ਥਾਈ ਚੋਂ ਟਾਈਟ ਰਹਿ ਜੂ, ਕਿਉਂਕਿ ਉੱਪਰ ਇਹਦੇ ਸ਼ੇਪ ਬਹੁਤ ਜ਼ਿਆਦਾ ਦਿੱਤੀ ਹੁੰਦੀ ਆ। ਇਸੇ ਤਰ੍ਹਾਂ ਆਪਾਂ ਕੀ ਕਰਾਂਗੇ, ਇੱਧਰ ਵੀ ਬਿਲਕੁਲ ਸਟ੍ਰੇਟ ਰੱਖਣਾਗਾ ਸਿੱਧਾ। ਹੁਣ ਫੱਟੀ ਨੂੰ ਥੋੜਾ ਜਿਹਾ ਉੱਪਰ ਆਪਾਂ ਇੱਧਰ ਵੀ ਲੈ ਕੇ ਜਾਣੀ ਆ ਤਾਂ ਇਸ ਤਰ੍ਹਾਂ ਮਾਰਕ ਕਰ ਲਾਂਗੇ। ਦੇਖੋ ਹੁਣ ਕਟਾਈ ਵੇਲੇ ਕੀ ਕਰਨਾ ਹੋਊਗਾ ਤੁਹਾਨੂੰ, ਦੇਖੋ ਜਦੋਂ ਆਹ ਚੀਜ਼ ਦਾ ਆਪਾਂ ਨਿਸ਼ਾਨ ਲਗਾਇਆ ਹੈ, ਇੱਥੋਂ ਤਿੱਖੀ ਸ਼ੇਪ ਨਹੀਂ ਦੇਣੀ, ਆਪਾਂ ਨੇ ਗਲਾਈ ਦੇ ਵਿੱਚ ਹੀ ਰੱਖਣਾਗਾ। ਹੁਣ ਆਪਾਂ ਇਹਦੀ ਕਟਿੰਗ ਕਰਨੀ ਆ, ਨਿਸ਼ਾਨ ਆਪਣੇ ਪੂਰੇ ਪ੍ਰੋਪਰ ਲੱਗ ਚੁੱਕੇ ਨੇਗੇ। ਹੁਣ ਆਪਾਂ ਇਹਦੀ ਕਟਿੰਗ ਕਰ ਰਹੇ ਹਾਂ। ਬਿਲਕੁਲ ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਆ, ਕੰਨੀ ਆਪਾਂ ਨੇ ਕਟਾਈ ਪਾਉਣੀ ਹੈ, ਦੇਖੋ ਬਿਲਕੁਲ ਗਲਾਈ ਦੇ ਵਿੱਚ ਰੱਖਣੀ ਹੈ, ਇੱਥੋਂ ਆਪਣੀ ਕੋਰਨਰ ਨਹੀਂ ਬਣਨਾ ਚਾਹੀਦਾ। ਇਸੇ ਤਰੀਕੇ ਨਾਲ ਆਪਾਂ ਇਸੇ ਨਿਸ਼ਾਨਾਂ ਤੇ ਇਹਦੀ ਕਟਿੰਗ ਕਰਾਂਗੇ। ਆਹ ਗਲਾਈ ਵੀ ਆਪਾਂ ਨੇ ਨਿਸ਼ਾਨਾਂ ਦੇ ਹਿਸਾਬ ਨਾਲ ਹੀ ਪਾਉਣੀ ਆ। ਦੇਖੋ ਬਿਲਕੁਲ ਰਾਉਂਡ ਸ਼ੇਪ ਹੋਵੇ ਆਪਣੀ।
ਇਹਦੇ ਵਿੱਚ ਮੇਨ ਤਿੰਨ ਚੀਜ਼ਾਂ ਹੀ ਹੁੰਦੀਆਂ ਨੇ। ਦੇਖੋ, ਪਲਾਜ਼ੋ ਦੇ ਵਿੱਚ ਲੈਂਥ ਜ਼ਰੂਰੀ ਹੁੰਦੀ ਹੈ ਆਪਾਂ ਨੂੰ, ਮੂਹਰੀ ਜ਼ਰੂਰੀ ਹੁੰਦੀ ਹੈ ਤੇ ਥਾਈਜ਼। ਹਿੱਪ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਥਾਈਜ਼ ਤੋਂ ਹੀ ਇਹਦਾ ਉੱਪਰ ਵਾਲਾ ਨਾਪ ਰੈਡੀ ਹੋ ਜਾਂਦਾ। ਹੁਣ ਇਸੇ ਤਰ੍ਹਾਂ ਹੀ ਆਪਾਂ ਨੇ ਇਹਦੀ ਬੈਕ ਦੀ ਕਟਿੰਗ ਕਰਨੀ ਹੈਗੀ। ਦੋਨੋਂ ਪੱਲਿਆਂ ਨੂੰ ਆਪਾਂ ਉਸੇ ਤਰੀਕੇ ਨਾਲ ਜਿਸ ਤਰ੍ਹਾਂ ਫਰੰਟ ਦੀ ਕਟਿੰਗ ਕਰੀ ਸੀ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਉੱਪਰ ਤੱਕ ਲੈ ਕੇ ਜਾਣਾ। ਦੇਖੋ, ਇਹਦੇ ਵਿੱਚ ਕੋਈ ਵਲ ਵਗੈਰਾ ਨਹੀਂ ਹੋਣਾ ਚਾਹੀਦਾ। ਤੁਸੀਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਇਹਨੂੰ ਸਿੱਧਾ ਕਰ ਲਓਗੇ। ਫਿਲਹਾਲ ਦੇਖੋ, ਜਿਹੜਾ ਇਹ ਵਾਲਾ ਕੱਪੜਾ ਆਪਣੇ ਕੋਲ ਇੱਕਦਮ ਸਾਫ਼ ਆਗਾ। ਆਹ ਫਰੰਟ ਨੂੰ ਆਪਾਂ ਇਸੇ ਤਰ੍ਹਾਂ ਇਹਦੇ ਉੱਪਰ ਰੱਖ ਲਾਂਗੇ। ਆਪਣੀ ਕੰਨੀ ਬਿਲਕੁਲ ਸਾਫ਼ ਆ। ਹਲਕੀ ਜਿਹੀ ਦੇਖੋ ਜਿਹੜੀ ਸਾਈਡ ਤੇ ਧਾਗੇ ਵਗੈਰਾ ਨੇ, ਆਪਾਂ ਨੇ ਇਹ ਉਤਾਰਨੇ ਆ। ਉਸੇ ਹਿਸਾਬ ਦੇ ਨਾਲ ਤੁਸੀਂ ਕੀ ਕਰੋਗੇ, ਇਹਨੂੰ ਇਹਦੇ ਉੱਪਰ ਰੱਖ ਲਓਗੇ। ਇਹਦੀ ਆਪਾਂ ਇੱਥੋਂ ਸਾਈਡ ਤੋਂ ਫਿਨਿਸ਼ਿੰਗ ਦੇ ਦਾਂਗੇ। ਹੁਣ ਜਦੋਂ ਆਪਾਂ ਨੇ ਬੈਕ ਕੱਟਣੀ ਹੈ ਇਹਦੀ, ਦੇਖੋ ਬੈਕ ਤੋਂ ਤੁਸੀਂ ਜਿਹੜਾ ਨਿਸ਼ਾਨ ਲਗਾਇਆ ਸਿੱਧਾ ਤੁਸੀਂ ਇੱਥੋਂ ਐਂ ਲਗਾ ਸਕਦੇ ਹੋ, ਪਰ ਆਪਾਂ ਨੇ ਜਦੋਂ ਗਲਾਈ ਦੇਣੀ ਹੈ ਤਾਂ ਇਹਨੂੰ ਦੋ ਸੂਤ ਨੀਚੇ ਨੂੰ ਦੇਣੀ ਆ। ਹੁਣ ਜਿਹੜੀ ਆਪਾਂ ਨੇ ਲੂਜ਼ਿੰਗ ਪਾਉਣੀ ਆ, ਜੇ ਤਾਂ ਤੁਸੀਂ ਥਾਈ ਦੇ ਵਿੱਚੋਂ ਬਹੁਤ ਜ਼ਿਆਦਾ ਲੂਜ਼ ਚਾਹੁੰਦੇ ਹੋ ਤਾਂ ਤੁਸੀਂ 2.5 ਵੀ ਪਾ ਸਕਦੇ ਹੋ, 3 ਵੀ ਪਾ ਸਕਦੇ ਹੋ, ਬਹੁਤ ਹੈਲਦੀ ਵਾਸਤੇ। ਨਾਰਮਲ ਜਿਵੇਂ ਆਪਣਾ 14 ਇੰਚ ਥਾਈਜ਼ ਆ ਰਿਹਾ ਤਾਂ ਤੁਸੀਂ ਜਿਹੜੀ ਆਹ ਪਾਉਣੀ ਆ, ਲੂਜ਼ਿੰਗ ਪਾਉਣੀ ਆ, 2 ਇੰਚ ਦੀ ਹੀ ਪਾਉਂਗੇ। ਜਿਹੜੀ ਆਪਾਂ ਨੇ ਆਹ ਵਾਲੀ ਦੇਣੀ ਆ ਆਸਨ ਦੇ ਵਿੱਚ, ਜੇ ਤੁਸੀਂ ਸਲਾਈਆਂ ਦੇ ਵਿੱਚ ਮਾਰਜਨ ਜ਼ਿਆਦਾ ਦੇ ਰਹੇ ਹੋ ਤਾਂ ਤੁਸੀਂ ਆਪਦੇ ਹਿਸਾਬ ਦੇ ਨਾਲ ਪਾਉਂਗੇ। ਜੇ ਨਾਰਮਲ ਆਪਾਂ ਹਾਫ ਇੰਚ ਪਾ ਰਹੇ ਹਾਂ ਤਾਂ ਤੁਸੀਂ 1 ਇੰਚ ਹੀ ਲੈਣਾਗਾ। ਹੁਣ ਦੇਖੋ, ਆਪਾਂ ਇੱਥੋਂ ਗਲਾਈ ਦੇਣੀ ਆ ਇਸ ਤਰੀਕੇ ਦੇ ਨਾਲ। ਹੁਣ ਜਿਹੜੀ ਆਪਣੇ ਆ 1 ਇੰਚ ਦੀ ਢਾਲ ਪਾਈ ਹੋਈ ਆ, ਇੱਥੋਂ ਆਪਾਂ 2.5 ਇੰਚ ਉੱਪਰ ਦਾ ਨਿਸ਼ਾਨ ਲਗਾਉਣਾ। ਦੇਖੋ, ਜਿਹੜੀ ਆਪਾਂ ਬੈਕ ਵੱਧ ਚੱਕਣੀ ਆ। ਜੇ ਕਈ ਵਾਰ ਜਿਨ੍ਹਾਂ ਦੇ ਹਿੱਪਸ ਵਗੈਰਾ ਜ਼ਿਆਦਾ ਹੈਵੀ ਹੁੰਦੇ ਨੇ ਮੰਨ ਲਓ, ਤਾਂ ਆਪਾਂ ਨੇ ਕੀ ਕਰਨੀ ਆ, ਆਹ ਚੀਜ਼ 3, 3.5, 4 ਤੇ ਵੀ ਚਲੀ ਜਾਂਦੀ ਆ, ਕਿਉਂਕਿ ਜੇ ਆਪਾਂ ਨੇ ਇਹ ਘੱਟ ਪਾਈ ਤਾਂ ਆਪਣਾ ਪਲਾਜੋ ਪਿੱਛੇ ਤੋਂ ਨੀਚੇ ਵੱਲ ਉਤਰੀ ਜਾਊਗਾ। ਤਾਂ ਕਰਕੇ ਆਪਾਂ ਨੂੰ ਆਹ ਉਸੇ ਹਿਸਾਬ ਦੇ ਨਾਲ ਤੁਹਾਨੂੰ ਲਾਉਣੀ ਪਊਗੀ। ਜੇ ਜ਼ਿਆਦਾ ਹੈਵੀ ਨਾਪ ਆ ਤਾਂ ਆਹ ਚੀਜ਼ ਤੁਹਾਨੂੰ ਵੱਧ ਲਾਉਣੀ ਪਊਗੀ, ਜੇ ਨਾਰਮਲ ਨਾਪ ਆ ਤਾਂ ਤੁਹਾਨੂੰ 2.5 ਇੰਚ ਦੀ ਬੈਕ ਵੱਧ ਬਹੁਤ ਹੈਗੀ। ਹੁਣ ਇਸੇ ਤਰੀਕੇ ਨਾਲ ਆਪਾਂ ਇੱਥੋਂ ਗਲਾਈ ਦਾ ਨਿਸ਼ਾਨ ਲਗਾਵਾਂਗੇ। ਦੇਖੋ, ਆਹ ਵਾਲੀ ਸ਼ੇਪ ਆਊਗੀ। ਹੁਣ ਦੇਖੋ, ਆਪਾਂ ਨੇ ਇਧਰੋਂ ਬਿਲਕੁਲ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਣਾ ਇਹ ਪਿਆ ਉਸੇ ਤਰੀਕੇ ਨਾਲ ਹੀ ਕਟਿੰਗ ਕਰਨੀ ਆ। ਜਿਹੜਾ ਆਪਾਂ ਨੇ ਆਹ ਅੰਦਰ ਵਾਲਾ ਨਿਸ਼ਾਨ ਲਗਾਉਣਾ, ਦੇਖੋ ਫੱਟੀ ਦੀ ਸ਼ੇਪ ਫਿਲਹਾਲ ਉਸ ਤਰ੍ਹਾਂ ਬਣੀ ਹੁੰਦੀ ਹੈਗੀ। ਆਪਾਂ ਨੇ 1 ਇੰਚ ਦੇ ਹੀ ਲਗਾਉਣਾ ਇੱਥੋਂ, ਕਿਉਂਕਿ ਪ੍ਰੋਪਰ ਆਪਣਾ ਰੈਡੀ ਆਹ ਚੀਜ਼ ਨੇ ਰੱਖਣਾਗਾ। ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਲਓਗੇ। ਆਹ ਦੇਖੋ, ਜਿਹੜਾ ਆ ਮੈਂ ਸਿੱਧਾ ਨਿਸ਼ਾਨ ਇਸ ਤਰ੍ਹਾਂ ਇੱਕ ਵਾਰੀ ਮਾਰਤਾ ਦੇਖੋ, ਪਰ ਆਪਾਂ ਨੇ ਜਿਸ ਤਰ੍ਹਾਂ ਇੱਥੋਂ ਸਟ੍ਰੇਟ ਰੱਖਿਆ ਉਸੇ ਤਰੀਕੇ ਨਾਲ ਵੀ ਆਪਾਂ ਬੈਕ ਨੂੰ ਸਟ੍ਰੇਟ ਰੱਖਣਾਗਾ। ਹੁਣ ਫਿਰ ਨੀਚੇ ਤੋਂ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਾਂਗੇ, ਹਲਕਾ ਜਿਹਾ ਸਾਫ਼ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਈਡ ਸਿਲਾਈ ਨੂੰ।
ਹੁਣ ਇਸੇ ਤਰੀਕੇ ਨਾਲ ਮੈਂ ਆਹ ਚੀਜ਼ ਦੀ ਕਟਾਈ ਪਾਉਂਗੀ। ਆਪਾਂ ਇੱਥੋਂ ਕੋਈ ਬਾਹਰ ਨੂੰ ਬਦਮਾ ਨਹੀਂ ਕੱਢਣਾ ਹੈਗਾ। ਜਦੋਂ ਆਪਾਂ ਨੀਚੇ ਤੋਂ ਸਟ੍ਰੇਟ ਰੱਖਿਆ ਹੋਇਆ ਤਾਂ ਉਸੇ ਹਿਸਾਬ ਨਾਲ ਆਪਾਂ ਬੈਕ ਨੂੰ ਵੀ ਸਟ੍ਰੇਟ ਹੀ ਰੱਖਾਂਗੇ। ਤੁਸੀਂ ਆਰਾਮ ਨਾਲ ਇਹਨੂੰ ਪਲਾਜ਼ੋ ਨੂੰ ਕੱਟ ਸਕਦੇ ਹੋਗੇ ਘਰ ਵਿੱਚ ਬੈਠ ਕੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕੋਈ ਚੱਕਰ ਨਹੀਂ ਹੈਗਾ, ਬਿਲਕੁਲ ਨਾਰਮਲ ਆ। ਦੇਖੋ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਕਟਾਈ ਦੱਸੀ ਹੈ ਇਹਦੀ। ਹੁਣ ਰਹਿ ਗਈ ਇੱਕ ਆਪਣੀ ਪਾਕਟ ਕੱਟਣ ਵਾਲੀ। ਆਮ ਆਪਾਂ ਪਾਕਟ ਕਿੰਨੀ ਵੀ ਮਰਜ਼ੀ ਲਗਾ ਸਕਦੇ ਹਾਂ, ਪਰ ਜੇ ਆਪਾਂ ਨੇ ਕੋਈ ਫੋਨ ਵਗੈਰਾ ਪਾਉਣਾ, ਵੱਡੇ ਫੋਨ ਜਿਵੇਂ ਅੱਜ ਕੱਲ੍ਹ ਕਈ ਵਾਰ ਨਿਕਲ ਜਾਂਦਾ ਪਾਕਟ ਦੇ ਵਿੱਚੋਂ, ਤਾਂ ਤੁਸੀਂ ਪਾਕਟ ਦੀ ਲੈਂਥ ਕੀ ਕਰੋਗੇ, 14 ਇੰਚ ਕਟਾਈ ਦੀ ਕੱਟੋਗੇ, ਜਿਹਦੇ ਨਾਲ ਆਪਣਾ ਫੋਨ ਬਾਹਰ ਨਹੀਂ ਨਿਕਲੂਗਾ। ਕੀ ਕਰਦੇ ਨੇ, ਜ਼ਿਆਦਾ ਲੰਬੀ ਪਾਕਟ ਲਗਵਾ ਲੈਂਦੇ ਨੇਗੇ, ਜਿਹਦੇ ਕਾਰਨ ਆਪਣੇ ਨੀਚੇ ਤੱਕ ਵੱਜਦੀ ਰਹਿੰਦੀ ਆ, ਉਹ ਅੱਛੀ ਨਹੀਂ ਲੱਗਦੀ। ਦੇਖੋ, ਆਮ ਲੈਂਥ ਆਪਾਂ 13.5 14 ਦੇ ਵਿੱਚ ਹੀ ਰੱਖਦੇ ਹੁੰਦੇ ਆ ਪਾਕਟ ਦੀ। ਜਿਹੜੀ ਚੌੜਾਈ ਹੋਊਗੀ ਪਾਕਟ ਦੀ, ਉਹ ਤੁਸੀਂ 7 ਇੰਚ ਕਰ ਸਕਦੇ ਹੋ। ਇੱਥੋਂ ਸਿੱਧਾ ਨਿਸ਼ਾਨ, ਇੱਥੋਂ ਨਾ ਆਹ ਚੀਜ਼ ਆ ਜਿਹੜੀ ਪਾਕਟ ਦੀ, ਇੱਥੋਂ ਤੁਸੀਂ ਸਿੱਧੀ ਨਾ ਕਟਿੰਗ ਕਰਨੀ, ਇੱਥੋਂ ਗਲਾਈ ਦੇ ਵਿੱਚ ਹੀ ਰੱਖਿਓ, ਨਾਲ ਤਾਂ ਸੋਹਣੀ ਲੱਗਦੀ ਹੈ, ਨਾਲੇ ਇਹਦੇ ਨਾਲ ਵੀ ਚੱਕਰ ਪੈਂਦਾ ਕਿ ਆਪਣੀ ਜਿਹੜੀ ਪਾਕਟ ਦੇ ਵਿੱਚ ਕੋਈ ਸਮਾਨ ਪਾਇਆ ਹੋਊਗਾ ਉਹ ਬਾਹਰ ਨਹੀਂ ਨਿਕਲਦਾ ਆਹ ਗਲਾਈ ਦੇ ਕਾਰਨ, ਤੇ ਨੀਚੇ ਨੂੰ ਰਹੂਗੀ ਪਾਕਟ ਇਹ ਆਪਣੀ। ਹਾਂਜੀ, ਇਹ ਸੀ ਆਪਣੇ ਰਾਉਂਡ ਲਾਸਟਿਕ ਪਲਾਜ਼ੋ ਦੀ ਵੀਡੀਓ ਬਣਾਈ ਸੀ ਤੁਹਾਡੇ ਵਾਸਤੇ। ਤੁਸੀਂ ਕਿਸੇ ਵੀ ਨਾਪ ਦਾ ਪਲਾਜ਼ੋ ਇਸ ਤਰੀਕੇ ਨਾਲ ਉਹਦੀ ਕਟਿੰਗ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਨਾਪ ਸਹੀ ਹੈਗਾ, ਆਸਾਨੀ ਦੇ ਨਾਲ ਤੁਸੀਂ ਘਰ ਬੈਠੇ ਪਲਾਜ਼ੋ ਬਣਾ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।